ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ, ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਹੋਏ, ਜਿਹਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ, ਉੱਥੇ ਵੀ ਆਪਣੇ ਸਿੱਖ ਉੱਥੇ ਜਾਣ। ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ, ਉੱਥੇ ਵੀ ਬੈਠੇ ਸੀ ਆਪਣੇ। ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ Punjab ਨੂੰ ਬਰਬਾਦ ਕਰ ਦਿੱਤਾ। ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ। ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਤੇ ਆਪਾਂ ਤਾਂ ਚੇਅਰਮੈਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਦੇ ਆ, ਦੋ ਗਨਮੈਨਾਂ ਪਿੱਛੇ ਛੱਡ ਦਿੰਦੇ ਆ, ਤੇ ਫਿਰ ਆਪਣਾ ਕੌਮ, ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ। ਆਪਣਾ ਨੁਕਸਾਨ ਹੀ ਆਪਣੀ ਜਿਹੜੀ ਏਕਤਾ ਨਹੀਂ ਹੈ ਨਾ, ਉਹ ਨੁਕਸਾਨ ਹੀ ਉਹ ਹੈ। ਜਿਹੜਾ ਆਉਂਦਾ ਉਹਦੀ ਗੱਲਾਂ 'ਚ ਲੱਗ ਜਾਂਦੇ ਆ, ਐ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ, ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ, ਉਹ ਆਪਾਂ ਕਿਤੇ ਸਮਝਦੇ ਵੀ ਨਹੀਂ। ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ? ਜੇ ਆਬਾਦੀ ਦੇਖੀਏ ਮਸਾ 2% ਆਪਾਂ, 2% ਆਪਾਂ Punjab 'ਚ ਮੈਜੋਰਿਟੀ 'ਚ ਹੈ, ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ 'ਚ ਮਿਨੋਰਿਟੀ 'ਚ ਹੈ। ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ, ਆਪਣੀ ਸਿਆਸੀ ਪਾਰਟੀ akali dal ਨੂੰ ਕਮਜ਼ੋਰ ਕਰਤਾ, ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ। ਜਦੋਂ akali dal ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ। ਧਾਮੀ ਸਾਹਿਬ ਬੈਠੇ ਐ, ਤੁਸੀਂ ਦੇਖ ਲਓ, ਤੁਸੀਂ akali dal ਨੂੰ ਕਮਜ਼ੋਰ ਕਰਤਾ, ਅੱਜ ਤਖਤ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ। ਤਖਤ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ, ਕਾਬਜ ਹੋ ਗਏ ਐ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ, ਉਹਦੇ ਤੇ ਕਾਬਜ ਹੋ ਗਏ ਐ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹੈ, ਜਿਹੜੀ ਅੰਗਰੇਜ਼ ਨਹੀਂ ਹਿੰਮਤ ਕਰ ਸਕੇ। ਤੁਸੀਂ ਆਪਣੇ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਸਜੀਪੀਸੀ ਵੀ ਤੁੜਾ ਲਈ ਹੈ।
ਆਹ ਤਾਂ ਸ਼ੁਕਰ ਹੈ ਕਿ ਐਸਜੀਪੀਸੀ ਮੈਂਬਰ ਪੰਜਾਬ ਦੇ ਜਿਹੜੇ ਹੈ ਤਕੜੇ ਰਹੇ, ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਐਸਜੀਪੀਸੀ ਤੇ ਵੀ ਕਾਬਜ ਹੋਣਾ। ਦੋ ਵਾਰ ਇਲੈਕਸ਼ਨ ਹੋਏ ਆ ਧਾਮੀ ਸਾਹਿਬ, ਜਦੋਂ ਪਿਛਲੇ ਦੋ ਇਲੈਕਸ਼ਨਾਂ, ਤਿੰਨ ਇਲੈਕਸ਼ਨਾਂ ਦੇਖ ਲਓ, ਪੂਰੀ ਤਾਕਤਾਂ ਲੱਗੀਆਂ ਸੀ। ਤੇ ਫਿਰ ਕਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ? ਅੱਜ ਅੰਮ੍ਰਿਤਧਾਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇਮਤਿਹਾਨ ਨਹੀਂ ਦੇਣ ਦੇਣਾ। ਕਿਉਂ? ਪਹਿਲੇ ਕਿਤੇ ਹਿੰਮਤ ਹੁੰਦੀ ਸੀ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਕਰ ਲਿਆ। ਦੋਸ਼ੀ akali dal ਨਹੀਂ ਹੈ। akali dal ਨੂੰ ਮੈਂ ਹੈਰਾਨ ਹੈ, ਸਿੱਖ ਕੌਮ ਤੇ ਹੈਰਾਨ ਹੈ, ਜਿਹੜੀ ਪਾਰਟੀ 100 ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ। ਤੇ ਲਾਉਂਦੇ ਕੌਣ ਸੀ? ਉਹ ਕਿੱਥੇ ਅੱਜ? ਕਿੱਥੇ ਦਾਦੂਵਾਲ ਸਾਹਿਬ, ਕਿੱਥੇ ਮੰਡ ਸਾਹਿਬ? ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ, ਹੁਣ ਕਿੱਧਰ ਹੈ? ਹੁਣ ਜਦੋਂ ਬੇਅਦਬੀਆਂ ਹੋਈਆਂ, ਹੁਣ ਕੋਈ ਨਹੀਂ ਬੋਲਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, 10 ਸਾਲ ਹੋ ਗਏ, ਹੁਣ ਤਾਂ ਆਪਣੀ ਸਰਕਾਰ ਨਹੀਂ, ਹੁਣ ਤਾਂ 5 ਸਾਲ ਕਾਂਗਰਸ ਦੀ ਰਹੀ, ਹੁਣ ਝਾੜੂ ਵਾਲਿਆਂ ਦੀ ਹੈ। ਉਦੋਂ ਤਾਂ ਕਹਿੰਦੇ ਸੀ akali dal ਲੀਡਰਾਂ ਨੂੰ ਅੰਦਰ ਕਰਾਂਗੇ, ਬੇਅਦਬੀ ਕਰਾਈ। ਦੱਸੋ ਕਿਹੜਾ akali dal ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ? ਇੱਕ ਤੇ ਦੱਸੋ। ਕਰਾਈ ਕਰਾਉਣ ਵਾਲੇ ਉਹ ਹੈ, ਉਹਨਾਂ ਨੂੰ ਪਤਾ ਸੀ ਕਿ akali dal ਨੇ ਇੰਨੇ ਕੰਮ ਕੀਤੇ ਹੈ ਲਗਾਤਾਰ 10 ਸਾਲ, ਜੇ ਰੋਕਣਾ ਤੇ ਇਹਨਾਂ ਤੇ ਏਡੇ ਵੱਡੇ ਇਲਜ਼ਾਮ ਲਾ ਦਿਓ, ਸਾਰੇ ਹੀ ਚਿੰਬੜ ਗਏ, ਸਾਰੇ ਹੀ ਪਾਰਟੀਆਂ ਇਕੱਠੀਆਂ ਹੋ ਗਈਆਂ ਤੁਹਾਡੇ ਤੇ। ਤੁਸੀਂ ਗੱਲਾਂ ਚ ਆ ਗਏ ਤੇ ਆਪਣੀ ਪਾਰਟੀ ਨੂੰ, ਜਥੇਬੰਦੀ ਨੂੰ ਕਮਜ਼ੋਰ ਕਰਤਾ। ਤੇ ਆ 10 ਸਾਲ ਦੇਖੋ ਕੀ ਹੋਇਆ ਤੁਹਾਡਾ। ਹੁਣ ਰੁਲਦੇ ਫਿਰਦੇ ਆ ਸਾਰੇ। ਹੁਣ ਜਿੱਥੇ ਜਾਈਦਾ, ਹੁਣ ਕਹਿੰਦੇ ਆ 2027 ਛੇਤੀ ਲੈ ਕੇ ਆਓ। 27 ਕਿਵੇਂ ਛੇਤੀ ਆਊਗੀ? ਘੱਟ ਤੋਂ ਘੱਟ ਆਪ ਤਾਂ ਮਨ ਬਣਾ ਲਈਏ, ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ, ਆਪਣੀ ਤਾਕਤ ਵਧਾਓ, ਤਾਂ ਬਚਾਂਗੇ, ਤਾਂ ਕੌਮ ਬਚੂਗੀ। ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ, ਕਿਹੜਾ ਮਲੇਰਕੋਟਲੇ ਸਜ਼ਾ ਹੋਈ ਹੈ? ਮਲੇਰਕੋਟਲੇ ਸਜ਼ਾ ਹੋਈ ਹੈ ਬੇਅਦਬੀ ਦੀ। ਕੌਣ ਸੀ ਜਿਹਨੇ ਬੇਅਦਬੀ ਕਹੀ ਹੈ? ਕਿਹਨੂੰ ਸਜ਼ਾ ਮਿਲੀ ਹੈ? ਪਤਾ ਕਿਸੇ ਨੂੰ?
ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ। ਕਿਹਨੂੰ? ਕੌਣ ਹੈ ਨਰੇਸ਼ ਯਾਦਵ? aam aadmi party ਦਾ ਦਿੱਲੀੋਂ ਐਮਐਲਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਸੀ, ਕੀਤੀ ਤੇ ਅਸੀਂ ਫੜਿਆ ਸੀ ਉਹਨੂੰ। ਤੇ ਉਹਦੇ ਵਕੀਲ ਕੌਣ ਹੈ? ਵਕੀਲ ਕੌਣ ਲੜ ਰਿਹਾ ਉਹਦਾ ਕੇਸ? ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ, ਉਹਨਾਂ ਦੇ ਮੰਤਰੀ, ਅੱਜ ਦੇ ਮੰਤਰੀ ਉਹ ਲੜ ਰਹੇ ਆ। ਆ ਸਜ਼ਾ ਹੋਣੀ 7-8 ਮਹੀਨੇ ਹੋਏ ਆ ਸਜ਼ਾ ਹੋਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਤੁਸੀਂ ਦੇਖੋ ਕਿੱਥੋਂ ਤੱਕ ਗਏ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਅਦਬੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ, ਫਿਰ ਕੇਜਰੀਵਾਲ ਨੇ ਬੁਲਾਏ ਅਫਸਰ, ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲਓ। ਚਲਦੇ ਕੇਸ ਖਤਮ ਹੋ ਗਿਆ ਕੇਸ, ਕੋਰਟ ਨੇ ਫੈਸਲਾ ਦੇਣਾ 1 ਮਹੀਨੇ ਪਹਿਲੇ ਮਲੇਰਕੋਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕਿ ਅਸੀਂ ਵਾਪਸ ਲੈ ਰਹੇ ਹਾਂ ਕੇਸ। ਦੇਖੋ, ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ, ਵਾਪਸ ਲੈ, ਪਰ ਸੈਸ਼ਨ ਜੱਜ ਤਕੜਾ ਸੀ, ਉਹ ਕਹਿੰਦੇ ਐਡੇ ਸਬੂਤ ਹੈ, ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਆ ਸਾਰੀਆਂ ਬੇਅਦਬੀਆਂ ਦੇ ਮਗਰ ਝਾੜੂ ਵਾਲੇ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਸ਼੍ਰੋਮਣੀ akali dal ਦੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ। ਹੁਣ ਹਾਲਾਤ ਕੀ ਹੈ? ਉਹ ਸੋਚਦੇ ਹੈ ਕਿ ਜਿਹੜਾ ਵੀ Punjab 'ਚ ਆਵਾਜ਼ ਉਠਾਉਂਦਾ ਉਹਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ, ਡਰਾ ਲੈ। ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ 5 ਸਾਲ ਕਾਂਗਰਸ ਦੇ ਟੱਪ ਗਏ ਤੇ 5 ਸਾਲ ਪਿਆ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। 5-5 ਸਾਲ ਵੀ ਕਿਤੇ ਚਲਾਨ ਰੁਕਦੀ ਹੈ? 3 ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, 5 ਸਾਲ ਹੋ ਗਏ ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰ ਆ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ akali dal ਦੀ ਸੂਰਮੇ ਆ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ 1.5 ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ 16-16 ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲ੍ਹਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ ਤੇ ਜਿੰਨਾ ਤੱਕ Punjab ਨੂੰ ਆ ਝਾੜੂ ਵਾਲਿਆਂ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂਗੀ।
ਦੇਖੋ, ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ। ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਤੁਹਾਨੂੰ ਪਤਾ ਕੀ ਚੀਜ਼ ਹੈ? ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਐ। ਕੀ ਕਾਨੂੰਨ ਬਣਾਇਆ? ਜਿਹੜਾ ਸਾਡੇ ਟਾਈਮ 'ਚ ਕਾਨੂੰਨ ਸੀ ਕਿ ਤੁਸੀਂ ਕਿਸਾਨ ਦੀ ਰਜ਼ਾਮੰਦੀ ਦੇ ਬਗੈਰ ਇੱਕ ਜ਼ਮੀਨ ਅਕਵਾਇਰ ਨਹੀਂ ਹੋਣੀ। ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ, ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਮੈਂਬਰ ਹੁੰਦਾ ਸੀ, ਹਲਕੇ ਦਾ ਐਮਐਲਏ ਮੈਂਬਰ ਹੁੰਦਾ ਸੀ, ਤੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਸੀ, ਤੇ ਜੇ ਜੋ ਵੀ ਜ਼ਮੀਨ ਅਕਵਾਇਰ ਕਰਨੀ, 400 ਗੁਣਾ ਵੱਧ ਮਾਰਕੀਟ ਰੇਟ ਨੂੰ ਪੈਸਾ ਦਿੰਦੇ ਸੀ। ਸਾਡੇ ਟਾਈਮ 'ਚ ਰਿਫਾਈਨਰੀ ਵਾਸਤੇ, ਯੂਨੀਵਰਸਿਟੀਆਂ ਵਾਸਤੇ ਐਕਵਾਇਰ ਕੀਤੀ, ਜਿੱਥੇ 20-20 ਲੱਖ ਕਿੱਲੇ ਦਾ ਰੇਟ ਸੀ, ਅਸੀਂ 80-80 ਲੱਖ ਦਿੱਤਾ। ਉਦੋਂ ਲੋਕੀ ਸਾਨੂੰ ਸਿਫਾਰਿਸ਼ ਕਰਦੇ, ਸਾਡੇ ਵੀ ਲੈ ਲਓ, ਕਿਉਂਕਿ 80 ਲੱਖ ਜਦੋਂ ਮਿਲ ਜਾਂਦਾ ਸੀ, ਅੱਗੇ ਜਾ ਕੇ ਜਿਹਦੇ 20 ਕਿੱਲੇ ਸੀ ਉਹ 80 ਕਿੱਲੇ ਬਣਾ ਲੈਂਦਾ ਸੀ। ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ, ਕਿਉਂਕਿ ਕਰੋੜਾਂ ਰੁਪਏ, 30,000 ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ 1.5 ਸਾਲ ਰਹਿ ਗਿਆ, ਤੇ ਤੁਸੀਂ ਦੇਖ ਲਓ 65,000 ਏਕੜ ਅਕਵਾਇਰ ਕਰਨ ਲੱਗੇ ਆ ਧੱਕੇ ਨਾਲ। ਨੋਟੀਫਿਕੇਸ਼ਨ ਕੱਢਤੀ, ਕਿਸਾਨ ਕਹਿ ਰਹੇ ਆ ਨਹੀਂ ਦੇਣੀ, ਪਰ ਧੱਕੇ ਨਾਲ ਕੈਬਨਿਟ ਨੇ ਫੈਸਲਾ ਕਰਕੇ ਕਰਤਾ। ਤੇ ਹੁਣ ਕੀ ਹੋਇਆ? ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ, ਹੁਣ ਉੱਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ, ਨਾ ਸੀਐਲਈ ਹੋਊਗਾ। ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੁਣ। ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ, ਥੱਲੇ ਰੋਲ ਤੇ ਕਿਸਾਨ। ਤੇ ਹਾਲੇ ਵੀ ਆਪਾਂ ਸੁੱਤੇ ਰਵਾਂਗੇ? ਐਡੇ ਧੱਕੇ ਹੋਈ ਜਾਂਦੇ। ਸ਼੍ਰੋਮਣੀ akali dal ਜਾਇਜ਼ਾ ਵੀ ਹੈ। ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹਣਾ, ਮੈਂ ਪਹਿਲੇ ਵੀ ਕਿਹਾ ਹੈ, ਸਮੁੱਚੀ ਲੀਡਰਸ਼ਿਪ ਤਿਆਰ ਹੈ, ਵਰਕਰ ਤਿਆਰ ਹੈ, ਜਾਨ ਵੀ ਜਾਣੀ ਪਏ ਦੇਵਾਂਗੇ, ਪਰ ਇੱਕ ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ। ਨਾਲੇ ਪਹਿਲੀ ਤਰੀਕ ਨੂੰ, 1 ਸਤੰਬਰ ਨੂੰ ਸ਼੍ਰੋਮਣੀ akali dal ਇਹਨਾਂ ਗੁੰਡਿਆਂ ਦੇ ਖਿਲਾਫ, ਠੱਗਾਂ ਦੇ ਖਿਲਾਫ, ਠੱਗਾਂ ਦੀ ਸਰਕਾਰ ਦੇ ਖਿਲਾਫ ਜ਼ਮੀਨ ਬਚਾਉਣ ਦਾ ਮੋਰਚਾ ਲਾ ਰਹੀ ਹੈ ਤੇ ਪੰਜਾਬ ਬਚਾਉਣ ਦਾ। ਮੈਂ ਬੇਨਤੀ ਕਰਦਾ, ਹਰ ਰੋਜ਼ ਜਥਾ ਜਾਇਆ ਕਰੂਗਾ ਮੋਹਾਲੀ ਅੰਬ ਸਾਹਿਬ ਗੁਰੂ ਦੇ ਘਰ ਤੇ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਕਰੋੜਾਂ ਰੁਪਏ ਲਾ ਕੇ ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਹੈ। ਉਹਨੂੰ ਘੇਰਾ ਕਰਾਂਗੇ ਜਿੰਨਾ ਤੱਕ ਉਹ ਕਾਨੂੰਨ ਵਾਪਸ ਨਹੀਂ ਲੈਂਦਾ। ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ, ਦਿੱਲੀ ਵਾਲਿਆਂ ਨੂੰ, ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ, ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਤੇ ਮੈਂ ਵਾਅਦਾ ਕਰਦਾ, ਪਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਹੈ, ਤੁਸੀਂ ਪੰਥ ਦੀ, ਪੰਜਾਬ ਦੀ ਸਰਕਾਰ ਵਾਪਸ ਲੈ ਕੇ ਆਓ 27 ਨੂੰ। ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀਆਂ, ਅਸੀਂ ਵਾਪਸ ਕਰ ਦਾਂਗੇ, ਜਿਵੇਂ ਐਸਵਾਈਐਲ ਨਹਿਰ ਦੀ ਜ਼ਮੀਨ ਅਕਵਾਇਰ ਕੀਤੀ, ਅਸੀਂ ਵਾਪਸ ਕੀਤੀ। ਮੈਂ ਇੱਕ ਆਹ ਵੀ ਐਲਾਨ ਕਰਦਾ, ਦੇਖੋ ਕਿੰਨਾ ਧੱਕਾ ਆਪਣੇ ਨਾਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਆਪਣੇ ਗੁਆਂਢੀ ਸੂਬਾ ਹੈ, ਜੇ ਪੰਜਾਬ ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ, ਨਹੀਂ ਲੈ ਸਕਦਾ। ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ, ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦਾ, ਉੱਤਰਾਂਚਲ 'ਚ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ। ਅਸੀਂ ਵੀ ਐਲਾਨ ਕਰਦੇ ਹਾਂ, ਜਾਂ ਤਾਂ ਸਾਨੂੰ ਉੱਥੇ ਲੈਣ ਦਿਓ, ਨਹੀਂ ਤਾਂ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ, ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ।
ਬੋਲੇ ਸੋ ਨਿਹਾਲ।
ਦੂਜੀ ਗੱਲ ਮੈਂ ਦੇਖੀ ਹੈ, ਜਦੋਂ ਦੇ ਝਾੜੂ ਵਾਲੇ ਆਏ ਹੈ, ਤਕਰੀਬਨ 25-30 ਹਜ਼ਾਰ ਨੌਕਰੀਆਂ ਸਰਕਾਰੀ ਲੱਗੇ ਲੋਕ। ਮੈਂ ਲਿਸਟ ਦੇਖ ਰਿਹਾ ਸੀ, ਅੱਧੇ ਤੋਂ ਜ਼ਿਆਦਾ ਲੋਕ ਜਿਹੜੇ ਸਰਕਾਰੀ ਨੌਕਰੀ ਪੰਜਾਬ ਦੇ ਲੱਗੇ ਐ, ਕੋਈ ਯੂਪੀ ਤੋਂ ਹੈ, ਕੋਈ ਹਰਿਆਣੇ ਤੋਂ ਹੈ, ਕੋਈ ਰਾਜਸਥਾਨ ਤੋਂ ਹੈ। ਆਪਣੇ ਸੂਬੇ ਦੀਆਂ ਨੌਕਰੀਆਂ ਬਾਹਰ ਜਾਣ ਲੱਗੀਆਂ, ਕਿਉਂਕਿ ਆਪਾਂ ਬਾਹਰਲਿਆਂ ਨੂੰ ਤਾਂ ਇੱਥੇ ਕਬਜ਼ਾ ਕਰਾ ਦਿੱਤਾ। ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ, ਕਾਨੂੰਨ ਬਣਾ ਦਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ, ਹੋਰ ਕਿਸੇ ਨੂੰ ਨਹੀਂ ਮਿਲੂਗੀ।
ਬੋਲੇ ਸੋ ਨਿਹਾਲ।
ਜੇ ਇੰਡਸਟਰੀ ਵੀ ਆਊਗੀ ਪੰਜਾਬ, ਤਾਂ ਅਸੀਂ ਇਨਸੈਂਟਿਵ ਦੇਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ, ਕਿਉਂਕਿ ਉਦਯੋਗ ਦੇ ਬਗੈਰ ਕੰਮ ਨਹੀਂ ਚੱਲਣਾ ਆਪਣਾ। ਪਰ ਅਸੀਂ ਇਨਸੈਂਟਿਵ ਚੰਗੇ ਦੇਵਾਂਗੇ, ਪਰ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ।
ਬੋਲੇ ਸੋ ਨਿਹਾਲ।
ਜਿਹੜੀਆਂ ਜਿਹੜੀਆਂ ਸਹੂਲਤਾਂ ਬਾਪੂ ਬਾਦਲ ਦਿੰਦੇ ਸੀ, ਉਹ ਸਾਰਾ ਕੁਝ ਬੰਦ ਹੋ ਗਿਆ। ਹੁਣ ਆਟਾ ਦਾਲ ਸਕੀਮ ਬੰਦ ਹੋ ਗਈ ਕਿ ਨਹੀਂ? ਹੁਣ ਤਾਂ ਉਹ ਦਿੱਲੀ ਵਾਲੀ ਕਣਕ ਆਉਂਦੀ ਹੈ, ਇਹਨਾਂ ਨੇ ਤਾਂ ਬੰਦ ਕਰਤੀ ਹੈ। ਪਹਿਲੇ ਹੀ ਦਿਨ ਆਟਾ ਦਾਲ ਸਕੀਮ ਵਾਪਸ ਚਾਲੂ ਕੀਤੀ ਜਾਊਗੀ। ਜਿੰਨੇ ਨੀਲੇ ਕਾਰਡ ਕੱਟੇ ਆ, ਸਾਰੇ ਵਾਪਸ ਬਣਾਏ ਜਾਣਗੇ। ਸ਼ਗਨ ਸਕੀਮ ਵਾਪਸ ਚਾਲੂ ਕਰਾਈ ਜਾਊਗੀ। ਐਸਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ, ਤਕਰੀਬਨ 7 ਲੱਖ ਐਸਸੀ ਬੱਚਿਆਂ ਨੂੰ ਅਸੀਂ ਕਾਲਜਾਂ ਦੀ ਪੜ੍ਹਾਈ ਕਰਾਈ ਹੈ, ਆ ਬੰਦ ਹੋ ਗਿਆ ਹੈ। ਆਉਣ ਸਾਰ ਵਾਪਸ ਚਾਲੂ ਕੀਤੀ ਜਾਊਗੀ। ਆਉਣ ਸਾਲ ਪੈਨਸ਼ਨ ਵਧਾਈ ਜਾਊਗੀ। ਕਿਤੇ ਕਿਤੇ ਮੈਂ ਸੋਚਦਾ ਹੁੰਨਾ, ਕਿਤੇ ਮੈਂ ਜਾਂਦਾ ਹੁੰਨਾ ਨਾ ਸੜਕ ਤੇ, ਮੈਂ ਦੇਖਦਾ ਰਹਿਣਾ, ਆ ਯੂਨੀਵਰਸਿਟੀ ਕਦੋਂ ਬਣੀ ਹੈ? ਉਹ ਬਾਦਲ ਸਾਹਿਬ ਦੇ ਟਾਈਮ 'ਚ। ਯਾਰ ਆਹ ਨਹਿਰ ਕਦੋਂ ਨਿਕਲੀ ਹੈ? ਪਤਾ ਕਰਾਓ, ਬਾਦਲ ਸਾਹਿਬ ਦੇ ਟਾਈਮ 'ਚ। ਆ ਡੈਮ ਕਦੋਂ ਬਣਿਆ ਹੈ? ਬਾਦਲ ਸਾਹਿਬ ਦੇ ਟਾਈਮ 'ਚ। ਆ ਕਾਲਜ ਕਦੋਂ ਬਣਿਆ ਹੈ? ਬਾਦਲ ਸਾਹਿਬ ਦੇ ਟਾਈਮ 'ਚ। ਆ ਟਿਊਬਵੈੱਲ ਕਿੰਨੇ ਲੱਗੇ ਹੈ? ਕਦੋਂ, ਕਿਹਨੇ ਸਰਕਾਰ ਨੇ ਦਿੱਤੇ ਹੈ? ਬਾਪੂ ਬਾਦਲ ਨੇ ਦਿੱਤੇ ਹੈ। ਮੇਰੇ ਕੋਲੇ ਮਹਿਕਮਾ ਸੀ, ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਕਿੰਨੇ ਟਿਊਬਵੈੱਲ ਕਨੈਕਸ਼ਨ ਹੈ Punjab ਦੇ? ਕਹਿੰਦੇ 15 ਲੱਖ ਹੈ। ਮੈਂ ਕਿਹਾ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਹੈ? ਇੱਕ ਹਫ਼ਤੇ ਬਾਅਦ ਮੇਰੇ ਕੋਲੇ ਆਏ, ਹਿਸਾਬ ਲੈ ਗਏ, ਕਹਿੰਦੇ ਜੀ 15 ਲੱਖ ਚੋਂ 13.5 ਲੱਖ akali dal ਨੇ ਦਿੱਤੇ ਹੈ। ਯਾਰ ਮੈਂ ਕਿਤੇ ਤੁਸੀਂ ਸੋਚਿਆ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ akali dal, ਮੁਫਤ ਬਿਜਲੀ ਦੇਣ ਵਾਲਾ akali dal, ਆਟਾ ਦਾਲ ਦੇਣ ਵਾਲਾ akali dal, ਸ਼ਗਨ ਦੇਣ ਵਾਲਾ akali dal, ਮੰਡੀਆਂ ਬਣਾਉਣ ਵਾਲਾ akali dal, ਗੁਰੂ ਘਰਾਂ ਦੀ ਸੇਵਾ ਕਰਨ ਵਾਲਾ, ਸੰਭਾਲ ਕਰਨ ਵਾਲਾ akali dal, ਜਿੰਨੇ ਆਪਣੇ ਗੁਰੂ ਸਾਹਿਬ ਜਿਹੜੇ ਜਿਹੜੇ ਸ਼ਹਿਰਾਂ ਚਰਨ ਛੋਹ ਉਹਨਾਂ ਦੇ ਹੋ ਪਏ ਆ, ਸਾਰੇ ਸ਼ਹਿਰਾਂ ਨੂੰ ਡਿਵੈਲਪ ਕਰਨ ਵਾਲਾ akali dal, ਘਰ ਘਰ ਮੰਡੀਆਂ ਬਣਾਉਣ ਵਾਲਾ akali dal, ਪੈਨਸ਼ਨਾਂ ਦੇਣ ਵਾਲਾ akali dal, ਮੁਫਤ 200 ਯੂਨਿਟ ਬਿਜਲੀ ਦੇ ਦੇਣ ਵਾਲਾ akali dal, ਪੱਕੇ ਖਾਲੇ ਬਣਾਉਣ ਵਾਲਾ akali dal, ਨਹਿਰਾਂ ਕੱਢਣ ਵਾਲਾ akali dal. ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਪਤਾ ਨਹੀਂ ਭੁੱਲ ਜਾਂਦੇ ਆਪਾਂ ਸਾਰੇ। ਤੁਸੀਂ, ਮੈਂ ਚੈਲੰਜ ਕਰਦਾ ਕਿਸੇ ਵੀ ਕਾਂਗਰਸ ਦੀ ਸਟੇਜ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆਹ ਬਣਾ ਕੇ ਦਿੱਤਾ Punjab 'ਚ? ਇੱਕ ਲੀਡਰ ਨਹੀਂ ਕਹੂਗਾ, ਇੱਕ ਲੀਡਰ। ਮੈਂ ਤਾਂ ਅਸੈਂਬਲੀ 'ਚ ਵੀ ਪੁੱਛਿਆ ਸੀ, ਤੁਸੀਂ ਸੁਣਿਆ ਹੋਣਾ ਜਾਂ ਟੀਵੀ ਤੇ ਆਇਆ ਸੀ, ਮੈਂ ਸਵਾਲ ਪੁੱਛਿਆ ਸੀ, ਬਹਿਸ ਚੱਲ ਪਈ ਕਿ ਕਿਹੜੀ ਸਰਕਾਰ ਨੇ ਕੀ ਕੀਤਾ Punjab 'ਚ। ਅਸੈਂਬਲੀ 'ਚ ਮੈਂ ਉੱਤੇ ਖੜਾ ਹੋਇਆ, ਮੈਂ ਕਿਹਾ ਬਹਿਸ ਕਰਨ ਦੀ ਲੋੜ ਹੀ ਨਹੀਂ। ਮੈਂ ਕਿਹਾ ਕਾਂਗਰਸੀਓ, ਤੁਸੀਂ ਮੈਨੂੰ ਪੰਜ ਚੀਜ਼ਾਂ ਗਿਣਾ ਦਿਓ ਪੂਰੇ 70 ਸਾਲ ਦੇ ਵਿੱਚ ਜਿਹੜੀਆਂ ਤੁਸੀਂ ਬਣਾਈਆਂ Punjab ਦੇ ਵਿੱਚ, ਪੰਜ ਚੀਜ਼ਾਂ।
ਇੱਕ ਦੂਜੇ ਨੂੰ ਪੁੱਛਣ ਲੱਗੇ, ਪੰਜ ਨਹੀਂ ਗਿਣਾ ਸਕੇ। ਮੈਂ ਕਿਹਾ ਚਾਰ, ਚਾਰ ਵੀ ਨਹੀਂ ਗਿਣਾ ਸਕੇ, ਦੋ ਨਹੀਂ। ਫਿਰ ਮੈਂ ਕਿਹਾ ਇੱਕ ਤਾਂ ਦੱਸ ਦਿਓ। ਤੇ ਕਾਂਗਰਸੀਆਂ ਨੇ ਕੀ ਜਵਾਬ ਦਿੱਤਾ ਚੰਨੀ ਨੇ? ਪੈਚ ਵਰਕ ਕੀਤਾ, ਸੜਕਾਂ ਦੇ ਟੋਏ ਭਰੇ ਐ। ਆ ਝਾੜੂ ਵਾਲਿਆਂ ਦਾ ਟੋਏ ਨਹੀਂ ਭਰੇ। ਕੀ ਆਪਾਂ ਪੰਜਾਬ ਨੂੰ ਬਚਾਉਣਾ ਹੈ? ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ, ਹੱਥ ਖੜੇ ਕਰੋ। ਕੱਲੇ ਹੱਥ ਖੜੇ ਕਰਕੇ ਨਹੀਂ ਹੋਣਾ, ਬਟਨ ਦਬਾਉਣਾ ਪੈਣਾ। ਕਿਸ ਚੀਜ਼ ਦਾ ਬਟਨ ਦੱਬਣਾ ਪੈਣਾ? ਮੈਂ ਸੁਣਿਆ ਨਹੀਂ। ਤੇ ਪਹਿਲੀ ਵਾਰ ਪਹਿਲਾ ਨਿਸ਼ਾਨਾ ਆ ਗਿਆ ਤਰਨ ਤਾਰਨ ਹਲਕੇ ਦਾ। ਨੇਰੀ ਲਿਆ ਦਿਓ, ਆ ਜਿੰਨੀਆਂ ਪਾਰਟੀਆਂ ਦਿਖਾ ਦਿਓ ਕਿ ਉਹ ਪਾਰਟ ਆਪਣੇ ਬਜ਼ੁਰਗਾਂ, ਜਿਹੜੀ ਸਪਿਰਿਟ ਤੁਹਾਡੇ ਬਜ਼ੁਰਗਾਂ ਦੀ ਸੀ ਪੰਥ ਪ੍ਰਤੀ, akali dal ਪ੍ਰਤੀ, ਉਹ ਸਪਿਰਿਟ ਆਪਣੇ ਵਿੱਚ ਫਿਰ ਤੋਂ ਲੈ ਕੇ ਆਓ, ਉਹ ਸਪਿਰਿਟ ਵਾਪਸ ਲੈ ਕੇ ਆਓ। ਤੁਹਾਡੇ ਬਜ਼ੁਰਗ ਤੇ ਬਜ਼ੁਰਗਾਂ ਦੇ ਬਜ਼ੁਰਗ, ਆਪਣੇ ਘਰੇ ਬਜ਼ੁਰਗਾਂ ਨੂੰ ਪੁੱਛੋ, ਜਦੋਂ akali dal ਦਾ ਕੋਈ ਸੁਨੇਹਾ ਆਉਂਦਾ ਸੀ ਨਾ, ਬਜ਼ੁਰਗ ਆਪਣੇ ਆਪ ਹੀ ਉਦੋਂ ਪਰਨਾ ਫੜ ਕੇ ਚੱਲ ਪੈਂਦੇ ਸੀ, ਭਾਵੇਂ 5 ਸਾਲ ਜੇਲ੍ਹ ਪੈਣਾ ਪਏ, ਭਾਵੇਂ 4 ਸਾਲ, ਭਾਵੇਂ ਕਿੰਨੇ, ਪਿੱਛੇ ਨਹੀਂ ਹਟੇ। ਆ ਨਵੀਂ ਪੀੜ੍ਹੀ ਭੁੱਲ ਗਈ ਹੈ ਕਿ Punjab ਕੀ ਸੀ ਤੇ akali dal ਦਾ ਕੀ ਮਹੱਤਵ ਹੈ। ਇਸ ਕਰਕੇ ਆਪਣੇ ਬਜ਼ੁਰਗਾਂ ਦੀ ਤੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਸਪਿਰਿਟ ਵਾਪਸ ਲੈ ਕੇ ਆਓ ਤੇ ਵਾਪਸ ਉਹੀ akali dal ਦੀ ਤਾਕਤ ਬਣਾਓ ਜਿਹੜੀ ਪਹਿਲੇ ਹੁੰਦੀ ਸੀ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਤੁਸੀਂ ਪਛਾਣ ਨੂੰ ਤੁਸੀਂ ਹੈਰਾਨ ਰਹਿ ਜਾਓਗੇ ਕਿਹੋ ਜਿਹੇ ਸੁਪਨੇ ਅਸੀਂ ਬਣਾਈ ਬੈਠੇ ਆਂ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। akali dal ਤੋਂ ਬਗੈਰ ਕੋਈ ਹੋਰ ਕਰ ਨਹੀਂ ਸਕਦਾ। ਇੰਨਾ ਨਾ ਕਾਂਗਰਸੀਆਂ ਦਾ Punjab ਘਰ ਹੈ, ਨਾ ਝਾੜੂ ਵਾਲਿਆਂ ਦਾ Punjab ਘਰ ਹੈ, ਨਾ ਫੁੱਲਾਂ ਵਾਲਿਆਂ ਦਾ Punjab 'ਚ ਘਰ ਹੈ। ਕੱਲਾ ਘਰ akali dal ਵਾਲਿਆਂ ਦਾ ਘਰ ਹੈ Punjab. ਆ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ, ਇੱਥੇ ਰਹਿ ਕੇ ਲੁੱਟ ਕੇ ਚਲੇ ਜਾਂਦੇ ਐ, ਤੇ ਜਦੋਂ ਠੱਗੀ ਵੱਜ ਜਾਂਦੀ ਹੈ ਫਿਰ ਆਪਾਂ ਰੋਂਦੇ ਐ। ਇਸ ਕਰਕੇ ਮੈਂ ਬੇਨਤੀ ਕਰਦਾ, ਨਾਲੇ ਖਹਿਰਾ ਸਾਹਿਬ ਬੈਠੇ, ਬੰਦੀ ਸਿੰਘ ਬੈਠੇ ਐ। ਖਹਿਰਾ ਸਾਹਿਬ, ਆਪਾਂ ਮੈਨੂੰ ਲੱਗਦਾ ਮਿੰਨਤਾਂ ਕਰਨੀਆਂ ਛੱਡ ਦਈਏ। ਜਦੋਂ ਸਰਕਾਰ ਆਈ ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ, ਦੇਖੀ ਜਾਊ ਜਿਹਨੇ ਪੂਛ ਫੜ ਲਈ।
ਬੋਲੇ ਸੋ ਨਿਹਾਲ।